ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀਆਂ ਕਲਾ ਬਖਸ਼ਣ ਜੀ। ਅੱਜ ਹੈਗੀ ਆ ਜੋੜੇ ਦੀ ਮੈਰਿਜ ਐਨੀਵਰਸਰੀ, ਨੌ ਫਰਵਰੀ, ਦਿਨ ਹੈਗਾ ਜੀ Monday, marriage anniversary.
ਬਿਲਕੁਲ, ਅੱਜ ਸਾਡੀ ਮੈਰਿਜ ਐਨੀਵਰਸਰੀ ਆ।
Marriage anniversary ਤਾਂ ਦੇਖੋ ਅੱਜ ਆਪਾਂ ਕਿੱਥੇ ਮਨਾਉਣ ਚੱਲੇ ਆ, ਬਣੇ ਰਹੋ ਵੀਡੀਓ ਦੇ ਨਾਲ। ਤਕੜੀ ਜਗ੍ਹਾ ਤੇ ਮੈਰਿਜ ਐਨੀਵਰਸਰੀ ਮਨਾਉਣੀ ਆ ਜੀ।
ਮੈਰਿਜ ਐਨੀਵਰਸਰੀ ਵੀ ਇਹ ਯਾਦ ਰੱਖਣਗੇ ਵੀ ਜਿੰਨੀਆਂ ਹੁਣ ਤੱਕ ਮੈਰਿਜ ਐਨੀਵਰਸਰੀ ਮਨਾਈਆਂ ਨੇ ਸਾਡੇ ਜਦ ਤੋਂ ਵਿਆਹ ਹੋਇਆ, ਸਾਰੇ ਵੱਡੀ ਪਾਰਟੀ ਕਰਨੀ ਅੱਜ ਇਹਨਾਂ ਨੇ।
ਹਾਂਜੀ, ਹਾਂ, ਗਿਫਟ ਵੀ ਦੇਣਾ। Thank you daddy ਜੀ, thank you.
ਡੈਡੀ thank you ਤੁਹਾਨੂੰ ਵੀ, Daddy ਨੇ ਵਧਾਈਆਂ ਦਿੱਤੀ ਸਾਨੂੰ।
ਹਾਂ, ਵਧਾਈਆਂ ਦਿੱਤੀਆਂ ਨੇ ਡੈਡੀ ਨੇ ਸਾਨੂੰ ਮੈਰਿਜ ਐਨੀਵਰਸਰੀ ਦੀਆਂ।
ਹੂੰ।
ਵੀਰਪਾਲ ਜਿਹੜੇ ਦੀਦੀ ਨੇ ਆਈਡੀ ਤੋਂ, ਉਹਨਾਂ ਨੇ ਕਿਹਾ, ਕਹਿੰਦੇ ਵੀ ਕਿਰਨ ਵਧੀਆ ਹੀ ਗਿਫਟ ਲੈਣਾ ਵੀਰ ਜੀ ਤੋਂ। ਹੁਣ ਵਧੀਆ ਹੀ ਲੈਣਾ ਦੀਦੀ, ਆਪਾਂ ਆਪਾਂ ਇਸ ਵਾਰ ਕਿਹਾ ਹੋਇਆ ਨਾ।
ਬਸ ਗਿਫਟ ਤਾਂ ਆਪਣਾ ਲਿਆਂਦਾ ਪਿਆ ਜੀ, ਠੀਕ ਆ, ਵਧੀਆ ਲੱਗੂਗਾ ਵੀ, ਲੱਗੂਗਾ ਵੀ ਵਧੀਆ ਇਹਨਾਂ ਨੂੰ।
ਹਾਂ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਮੈਂ ਸੂਟ ਲੈ ਕੇ ਦਓ, ਪਰ ਦੇਖੋ ਹੁਣ ਇਹ ਕਹਿੰਦੇ ਮੈਂ ਆਪ ਨਹੀਂ ਤੈਨੂੰ ਲੈ ਕੇ ਜਾਣਾ, ਵੀ ਮੈਂ ਹੀ ਤੈਨੂੰ ਲਿਆ ਕੇ ਦੇਣਾ, ਠੀਕ ਹੈ ਨਾ।
ਹੂੰ ਹੂੰ
ਹੁਣ ਦੇਖਦੀ ਹਾਂ।
ਹੂੰ
ਤੇ ਇੱਕ ਆਪਾਂ ਆਪਸ਼ਨ ਰੱਖਿਆ ਸੀ ਜੀ ਵੀ ਕਮੈਂਟ ਕਰਕੇ ਦੱਸੋ ਸਾਡੀ ਮੈਰਿਜ ਐਨੀਵਰਸਰੀ ਤਾਂ ਹੈਗੀ ਹੋਈ ਆ, ਵੀ ਇੱਕ ਕਿਹੜੇ ਜੋੜੇ ਦੀ ਹੋਰ ਆ।
ਹੂੰ।
ਤੇ ਸਹਿਜ ਬਲੌਗ ਦੀ ਆਈਡੀ ਤੋਂ ਕਮੈਂਟ ਆਇਆ ਸੀ ਜੀ, ਇੱਕ ਹੀ ਕਮੈਂਟ ਆਇਆ, ਉਹ ਕਹਿੰਦੇ ਬਈ ਦੂਜੀ ਮੈਰਿਜ ਐਨੀਵਰਸਰੀ ਜਿਹੜਾ ਦੂਆ ਜੋੜਾ ਉਹ ਤੁਹਾਡਾ ਦਿਓਰ ਤੇ ਦਰਾਣੀ ਆ। ਬਿਲਕੁਲ ਰਾਈਟ ਆਨਸਰ ਜੀ ਤੁਹਾਡਾ, ਉਹਨਾਂ ਦੀ ਹੋਈ ਹੈ ਜੀ, ਠੀਕ ਹੈ ਜੀ।
ਹਾਂ ਬਿਲਕੁਲ ਬਿਲਕੁਲ, ਵਧੀਆ ਗੈਸ ਕਰਿਆ ਉਹਨਾਂ ਨੇ।
ਚਾਰ ਸਾਲ ਦਾ ਗੈਪ ਆ। ਵਧੀਆ ਭੈਣ, thank you. ਮਿਲੋ ਜੀ ਮੇਰੇ ਦੋਹਾਂ ਪੁੱਤਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਦੇਖੋ ਜੀ, ਉਹਨੇ ਪਾਇਆ ਹੋਇਆ ਮੇਰੇ ਪੁੱਤ ਨੇ ਸ਼ਰਾਰਾ ਸੂਟ, ਇਹਨੇ ਆਪਦੇ ਦੋਹਾਂ ਪਾਪਾ ਨਾਲ ਕਰੀ ਹੋਈ ਹੈ ਮੈਚਿੰਗ
ਘੈਂਟ ਨੇ ਮੁੰਡੇ।
ਕੋਟ ਪੈਂਟ ਦੀ।
ਕੋਟ ਪੈਂਟ ਦੀ। ਚਾਰਾਂ ਦੀ ਮੈਚਿੰਗ ਹੁੰਦੀ ਹੈ ਜੀ, ਇਹਦੀ ਹਰਸ਼ਪ੍ਰੀਤ ਦੀ ਤੇ ਛੋਟੇ ਪਾਪਾ ਦੀ ਤੇ ਵੱਡੇ ਪਾਪਾ ਦੀ। ਹਰਸ਼ਪ੍ਰੀਤ ਸਿੰਘ ਆਪਣਾ ਅੱਜ ਗਿਆ ਹੋਇਆ, ਠੀਕ ਹੈ ਜੀ, ਉਹਦੀ ਕਲਾਸ ਸੀ ਅੱਜ, ਉਹ ਕਹਿੰਦਾ ਮੈਂ ਛੁੱਟੀ ਨਹੀਂ ਕਰ ਸਕਦਾ।
ਯੂਨੀਵਰਸਿਟੀ।
ਹਾਂ ਉਹ ਛੋਟੀ।
ਬਾਕੀ ਸਾਰੇ ਰੈਡੀ ਨੇ। ਤੇ ਮੈਰਿਜ ਐਨੀਵਰਸਰੀ ਵਾਲੇ ਦਿਨ, ਇੰਨੇ ਖੁਸ਼ੀ ਦੇ ਦਿਨ ਆਪਣਾ ਬੰਦਾ ਹੋ ਗਿਆ ਬਿਮਾਰ। ਬੰਦਾ ਕੌਣ, ਆਪਣੇ ਮੇਨ ਘਰ ਦਾ ਜੀ ਸੈਫ, ਆਪਣੇ ਕੁਕਿੰਗ ਮਾਸਟਰ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਏ। ਉਹਨਾਂ ਦਾ ਰਾਤ ਨੂੰ ਲੈ ਕੇ ਜਾਣਾ ਪਿਆ ਗਿਆਰਾਂ ਵਜੇ ਡਾਕਟਰ ਦੇ। ਗਿਆਰਾਂ ਵਜੇ ਡਾਕਟਰ ਦੇ ਦੋ ਟੀਕੇ ਲੱਗੇ, ਠੀਕ ਰਹੇ ਪਰ ਫਿਰ ਵੀ ਠੀਕ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਫੇਰ ਡਰਿਪ ਲੱਗੀ ਆ, ਫੇਰ ਦੋ ਟੀਕੇ ਲੱਗੇ ਨੇ, ਹਜੇ ਵੀ ਸਰੀਰ ਠੀਕ ਨਹੀਂ ਹੈਗਾ। ਬਸ ਜਾਣ ਨੂੰ ਤਾਂ ਦਿਲ ਨਹੀਂ ਕਰਦਾ ਸੀ, ਮੈਂ ਹੀ ਇਹਨੂੰ ਧੱਕੇ ਨਾਲ ਲੈ ਕੇ ਚੱਲੀ ਹਾਂ। ਚੱਲ ਕੋਈ ਨਹੀਂ, ਮੈਰਿਜ ਐਨੀਵਰਸਰੀ ਅੱਜ ਆਪਾਂ, ਕਿਉਂਕਿ ਆਪਾਂ ਪੈਲਸ ਬੜਾ ਸਾਰਾ ਬੁੱਕ ਕਰਾਇਆ ਹੋਇਆ ਨਾ ਜੀ, ਪੈਲਸ ਬਹੁਤ ਬੜਾ, ਤੁਹਾਨੂੰ ਦਿਖਾਵਾਂਗੇ,
ਹੂੰ।
ਹਾਂਜੀ ਹਾਂ,
ਤੁਸੀਂ ਹੈਰਾਨ ਰਹਿ ਜਾਓਗੇ ਵੀ ਮੈਰਿਜ ਐਨੀਵਰਸਰੀ। ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਏਡੇ ਏਡੇ ਪੈਲਸਾਂ 'ਚ ਮੈਰਿਜ ਐਨੀਵਰਸਰੀ ਮਨਾਉਂਦੇ ਨੇ ਆਪਣੀ,
ਚਲੋ ਆ ਜਾਓ ਹੁਣ, ਬੈਠੋ ਗੱਡੀ 'ਚ, ਆ ਜਾਓ, ਚਲਿਏ।
ਸਹੀ ਗੱਲ ਆ।
ਠੀਕ ਹੈ ਨਾ। ਤੇ ਬਾਕੀ ਮੈਂ ਇਹਨਾਂ ਨੂੰ ਆਪਸ਼ਨ ਰੱਖਿਆ ਸੀ ਵੀ ਕਿਹੜੇ ਜੋੜੇ ਦੀ ਮੈਰਿਜ ਐਨੀਵਰਸਰੀ ਆ।
ਗੇਟ ਨਹੀਂ ਬੰਦ ਕਰਨਾ ਆਇਆ ਸਾਨੂੰ ਹਜੇ ਤੱਕ।
ਤਾਂ
ਦੇਖਿਓ ਇੱਧਰ ਟਾਈ ਕਿਹੜੀ ਲਾਈ ਆ, ਜੇਬ 'ਚ ਕਿਹੜਾ ਪਾਇਆ।
ਇੱਧਰ ਇੱਧਰ ਮਿਲੋ ਜੀ, ਇੱਧਰ।
ਅਰਮਾਨ ਤੈਨੂੰ ਉਹ
ਇੱਧਰ ਉਲਟੇ ਕੰਮ ਹੋ ਗਿਆ ਸੀਗਾ।
ਨਹੀਂ, ਉਹ ਚੱਕ ਕੇ ਉਧਰ ਰੋਡ ਪਾ ਲੈ ਸੀਗਾ।
ਮੈਰਿਜ ਐਨਵਰਸਰੀ ਦੀ ਇੰਨੀ ਖੁਸ਼ੀ ਹੋ ਗਈ, ਮੇਰੇ ਦਿਓਰ ਨੇ ਤਾਂ ਡਬਲ ਡਬਲ ਰੁਮਾਲ ਪਾ ਲਏ ਜੇਬ 'ਚ, ਪਿੱਛੇ ਜਾ ਕੇ ਦੂਆ ਵੀ ਪਾ ਲਿਆ।
Thank you daddy. ਲਓ ਜੀ, ਆਪਾਂ ਪਹੁੰਚ ਗਏ ਜਿੱਥੇ ਆਪਾਂ ਕਰਨੀ ਹੈ ਮੈਰਿਜ ਦੀ ਪਾਰਟੀ। ਦੇਖੋ, ਐਡਾ ਬੜਾ ਆਪਾਂ ਹਾਲ ਬੁੱਕ ਕਰਾਇਆ ਹੋਇਆ ਆ। ਮੈਨੂੰ ਤਾਂ ਲੱਗਦਾ ਨਹੀਂ ਵੀ ਕਿਰਨਦੀਪ ਨੂੰ ਇਹ ਤੋਂ ਬਾਅਦ ਵੀ ਕੋਈ ਹੋਰ ਬੜੇ ਗਿਫਟ ਦੀ ਲੋੜ ਆ, ਕਿਉਂ ਇਹੀ ਬਹੁਤ ਵੱਡਾ ਗਿਫਟ ਆ ਕਿਰਨਦੀਪ ਲਈ। ਤੇ ਇੱਥੇ ਆਪਾਂ ਸਾਰੇ ਪਰਿਵਾਰ ਇੱਥੇ ਪਹੁੰਚ ਗਿਆ ਸੀਗਾ ਤੇ ਆਪਾਂ ਹੁਣ ਇੱਥੇ ਇਕੱਠੇ ਹੋ ਕੇ ਸਾਰੇ ਫੈਮਿਲੀ ਬੈਠ ਗਈ। ਮੈਂ ਤਾਂ ਕਰ ਰਿਹਾ ਸੀ ਵੈਸੇ ਮਜ਼ਾਕ ਤੁਹਾਨੂੰ। ਅੱਜ ਹੈਗੀ ਆ ਆਪਣੇ ਦੋਸਤ ਦੇ ਭਤੀਜੇ ਦੀ ਮੈਰਿਜ ਤੇ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਹੀ ਇੱਥੇ ਬੁਲਾਇਆ ਹੋਇਆ ਸੀ ਵੀ ਸਾਰੀ ਫੈਮਿਲੀ ਨੇ ਆਉਣਾ। ਤੇ ਸਾਰਿਆਂ ਵੱਡੀ ਗੱਲ ਇਹ ਵੀ ਆ, ਜਿੱਦਾਂ ਅਸੀਂ ਸਾਰੇ ਪਰਿਵਾਰ ਵੈਸ਼ਨੂੰ ਆ, ਉੱਦਾਂ ਹੀ ਇਹ ਵੀ ਸਾਰਾ ਪਰਿਵਾਰ ਵੈਸ਼ਨੂੰ ਆ। ਇਹ ਵੀ ਕੁਛ ਦਾਰੂ ਵਗੈਰਾ ਕੁਛ ਇੱਦਾਂ ਦਾ ਖਾਂਦੇ ਪੀਂਦੇ ਨਹੀਂ ਹੈਗੇ। ਤੇ ਇੱਥੇ ਅਸੀਂ ਸਾਰੇ ਪਰਿਵਾਰ ਬੈਠ ਗਏ ਤੇ ਇੰਜੋਏ ਕੀਤਾ ਪੂਰਾ ਮੈਰਿਜ ਦਾ। ਮੈਰਿਜ ਐਨੀਵਰਸਰੀ ਦੀ ਪੂਰੀ ਪਾਰਟੀ ਚੱਲ ਰਹੀ ਹੈ। ਇੱਧਰ ਰਬੜੀਆਂ ਚੱਲ ਰਹੀਆਂ ਨੇ। ਕਿਰਨਦੀਪ ਦਾ ਦੂਜੀ ਤੀਜੀ ਪਲੇਟ ਆ ਦੀ ਹੈ ਨਾ?
ਬਾਕੀ
ਦੂਜੀ ਤੀਜੀ ਪਲੇਟ ਆ ਤੇਰੀ।
ਮੇਰੀ ਤਾਂ ਦਸਵੀਂ ਹੈ ਜੀ, ਦੂਜੀ ਤੀਜੀ ਕਿੱਥੇ ਆ?
ਹਾਂ ਹਾਂ ਤੇ ਆਹ ਬਾਈ ਪ੍ਰੂਫ ਜਗਰੂਪ ਸਿੰਘ ਦੇ ਲਾ, ਆ ਦੂਜੀ ਤੀਜੀ ਵਾਰ ਫੇਰ ਲਾਈਨ 'ਚ ਲੱਗਿਆ ਖੜਾ ਰਬੜੀ ਖਾਣ ਨੂੰ।
ਪਹਿਲੀ ਵਾਰ ਮਿੱਠਾ ਖਾਣ ਲੱਗੀ ਆ ਹਜੇ, ਠੀਕ ਹੈ।
ਹਾਂ,
ਆ ਇੰਨੀ ਕਿ ਉਹ ਪਾਈ ਹੈ, ਇੱਕ ਤੇ ਦੋ ਜਲੇਬੀ ਲਾਈਆਂ ਬਸ।
ਇੱਕ ਦੋ ਜਲੇਬੀਆਂ।
ਆਈਸਕ੍ਰੀਮ ਮੈਂ ਖਾ ਨਹੀਂ ਸਕਦੀ ਦੰਦਾਂ ਕਰਕੇ।
ਇੱਧਰ ਆਹ ਇਹਨੇ ਤੇ ਰੋਟੀ ਘਰੇ ਜਾ ਕੇ ਖਾਣੀ ਆ ਕਹਿੰਦਾ।
ਮੈਨੂੰ ਬੁਲਾ ਰਿਹਾ ਮੈਨੂੰ। ਇਸ ਨੇ ਸਾਰਾ ਕੁਝ ਖਾ ਲਿਆ, ਤੁਸੀਂ ਕੁਛ ਨਹੀਂ ਖਾਧਾ ਹੈਗਾ।
ਇਹ ਕਹਿੰਦਾ ਰੋਟੀ ਘਰੇ ਜਾ ਕੇ ਖਾਣੀ ਆ ਮੈਂ।
ਤੇਰੇ ਜਮੇ ਢਿੱਡ ਭਰਿਆ ਹੋਇਆ ਯਾਰ, ਅੱਜ ਘਰੇ ਜਾ ਕੇ ਫਿਰ ਰੋਟੀ ਮੰਗਦਾ।
ਹੂੰ ਚਲੋ, ਇਸ ਤੋਂ ਬਾਅਦ ਖਾ ਕੇ ਚੱਲਦੇ ਘਰ ਨੂੰ।
ਇੱਧਰ ਦੇਖੋ, ਗਲਾਸ ਲੱਗੇ ਨੇ। ਸਾਨੂੰ ਤਾਂ ਕਿ ਮੈਨੂੰ ਤਾਂ ਪੁੱਛ ਕੇ ਤੇ ਨੇ ਵੀ ਤੇਰੀ ਕੈਮੀ ਪਲੇਟ ਆ, ਤੁਹਾਡੀ ਕੈਮੀ ਆ। ਆ ਦੇਖੋ ਜੀ, ਜਿਹੜਾ ਸਾਰਿਆਂ ਨੂੰ ਲੱਗੇ ਹੋਏ ਨੇ ਛਕਣ। ਔਰ ਸਾਡਾ ਪੇਸ਼ੈਂਟ
ਪੇਸ਼ੈਂਟ ਵੀ ਜਲੇਬੀਆਂ ਖਾ ਰਹੇ ਆ।
ਮੈਂ ਜਿੱਦਾਂ
ਮਰੀਜ਼ ਸਾਡਾ ਖਾ ਰਿਹਾ ਜਲੇਬੀਆਂ।
ਮੈਂ ਤਾਂ ਜਿੱਦਾਂ ਫੋਨੇ ਫੜਿਆ ਆਇਆ, ਮੈਂ ਤਾਂ ਹੁਣ ਪਹਿਲੀ ਵਾਰ ਚੱਖਣ ਲੱਗਿਆ ਹੈਨਾ।
ਸਹੀ ਗੱਲ ਆ। ਹਾਂ, ਆਣੇ ਛਕਣ ਲੱਗੇ ਨੇ ਪਹਿਲੀ ਵਾਰ।
ਹਾਂਜੀ, ਪੇਟ ਪੂਜਾ ਹੋ ਗਈ ਜੀ ਤੇ ਹੁਣ ਚੱਲਦੇ ਆਂ ਘਰ ਨੂੰ। ਤਕਰੀਬਨ ਸਾਢੇ ਚਾਰ ਪੰਜ ਵੱਜ ਚੁੱਕੇ ਨੇ। ਹਰਸ਼ਪ੍ਰੀਤ ਨੇ ਵੀ ਆਉਣਾ, ਇਸ ਕਰਕੇ ਹੁਣ ਚੱਲਦੇ ਹਾਂ ਘਰ ਨੂੰ। ਇੱਥੇ ਫਲਾਵਰਾਂ ਕੋਲ ਥੋੜ੍ਹਾ ਜਿਹਾ ਕਰਾਂਗੇ ਫੋਟੋ ਸ਼ੂਟ, ਮੈਂ ਤੇ ਕਿਰਨਦੀਪ ਤੇ ਜਸ਼ਮਦੀਪ ਕੁਛ ਰੀਲਾਂ ਬਣਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਫਿਰ ਘਰ ਨੂੰ ਚੱਲਾਂਗੇ। ਓਕੇ ਜੀ, ਬਣੇ ਰਹੋ ਵੀਡੀਓ ਨਾਲ। ਘਰੇ ਜਾ ਕੇ ਕਿਰਨਦੀਪ ਨੂੰ ਦੇਣਾ ਆਪਾਂ ਗਿਫਟ। ਹਾਂਜੀ, ਆਪਾਂ ਮੈਰਿਜ ਤੋਂ ਆ ਗਏ ਸੀ ਘਰੇ ਤੇ ਜਦ ਤੱਕ ਕਾਹਲੀ ਸੀਗੀ, ਤੇ ਹੁਣ ਆਪਾਂ ਕਿਰਨਦੀਪ ਨੂੰ ਦਿਖਾਉਣਾ ਗਿਫਟ ਜਿਹੜਾ ਆਪਾਂ ਲੈ ਕੇ ਆਏ ਹਾਂ।
ਤੁਸੀਂ ਹੁਣ ਗੈਸ ਤਾਂ ਕਰ ਹੀ ਲਿਆ ਹੋਊਗਾ। ਕਿਰਨਦੀਪ ਨੂੰ ਦਿਖਾ ਦਿੰਦੇ ਆ ਗਿਫਟ। ਲੈ ਦੀ ਫੜ ਸੂਟ ਆਪਣਾ।
ਲਿਆਓ ਜੀ, ਸੂਟ ਲੈ ਕੇ ਆਂਦਾ।
ਹੂੰ ਕਹੇ ਗੈਸ ਕਰ, ਗੈਸ ਕਰ ਕਿਹਾ ਉਹ ਸੂਟ।
ਦੇਖਾ ਸੂਟ ਨਹੀਂ ਹੋਣਾ ਜਿਹੜਾ ਤੁਸੀਂ ਮੈਨੂੰ ਕਹਿੰਦੇ ਹੋ। ਮੈਂ ਅਹ, ਆ ਕੇ ਆਪਦੇ ਲਾਤੇ ਜੀ ਜੁਐਲਰੀ ਵਗੈਰਾ, ਹੁਣ ਲਾ ਕੇ ਮੈਂ ਰਿਪਲਾਈ ਕਰ ਰਹੀ ਸੀ ਮੈਸੇਜ ਦਾ WhatsApp ਤੇ। ਮੈਨੂੰ ਵਿਸ਼ੇਸ ਕੀ ਹੁੰਦਾ, ਵਿਸ਼ੇਸ ਤੇ ਬੋਲੀ ਹੁੰਦਾ, ਸੌਰੀ, ਉਹ ਭੇਜੀਆਂ ਹੋਈਆਂ ਸੀ, ਮੈਂ ਉਹਨਾਂ ਦਾ ਸਾਰਿਆਂ ਨੂੰ ਰਿਪਲਾਈ ਦੇ ਕੇ ਹਟੀ ਹਾਂ ਹੁਣ।
ਅੱਛਾ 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 ਅੱਛਾ। ਹੂੰ ਕਿਉਂ ਫੋਨ ਇਹਦਾ ਘਰੇ ਹੁੰਦਾ?
ਮੈਰਿਜ ਮੈਰਿਜ ਐਨੀਵਰਸਰੀ ਦੀਆਂ। ਹਾਂਜੀ, ਆਪਾਂ ਫੋਨ ਨਹੀਂ ਲੈ ਕੇ ਜਾਂਦੇ।
ਹੂੰ ਫੋਨ ਇਹ ਘਰੇ ਨਾਲ ਲੈ ਕੇ ਨਹੀਂ ਜਾਂਦੀ ਹੈਗੀ।
ਸਾਰਿਆਂ ਨੇ ਵਧਾਈਆਂ ਦਿੱਤੀਆਂ ਹੋਈਆਂ ਨੇ ਜੀ ਭੈਣ ਭਾਈਆਂ ਨੇ, ਤੇ ਤੁਹਾਡਾ ਵੀ ਜੀ ਸਾਰਿਆਂ ਦਾ ਧੰਨਵਾਦ ਪਹਿਲਾਂ ਹੀ ਕਰਦੀ ਹਾਂ ਮੈਂ।
ਹੂੰ ਹੂੰ ਲਓ ਜੀ, ਆਪਾਂ ਇਹਨੂੰ ਕਿਰਨਦੀਪ ਨੂੰ ਹੁਣ ਗਿਫਟ ਦੇਣ ਲੱਗੇ ਆ। ਕੀ ਗੈਸ ਕੇ ਗੈਸ ਤਾਂ ਕਰ ਮਾੜਾ, ਕੀ ਹੋ ਸਕਦਾ?
ਦੇਖੋ, ਇਹਨਾਂ ਦਾ ਮੈਨੂੰ ਪਤਾ ਕੋਈ ਗੋਲਡਨ ਰਿੰਗ ਹੋਊਗੀ।
ਚੱਲ ਰਿੰਗਰ ਲੈ, ਚੈੱਕ ਕਰ ਲਾ।
ਸੱਚੀ ਰਿੰਗ ਆ? ਮਜ਼ਾਕ ਤਾਂ ਨਹੀਂ ਕਰਦੇ ਕਿਤੇ ਉਹੀ ਖਾਲੀ ਡੱਬੇ ਲਿਆ ਕੇ ਹੈ?
ਚੈੱਕ ਕਰ ਲੈ, ਲੈ ਚੈੱਕ ਕਰ। ਨਹੀਂ ਨਹੀਂ ਨਹੀਂ, ਚੈੱਕ ਤਾਂ ਕਰ।
ਸੱਚੀ ਸੱਚ ਦੋ ਵੀ ਮੈਨੂੰ ਮਜ਼ਾਕ, ਦੇਖੋ ਮੇਰੇ ਵੀਡੀਓ ਸਾਹਮਣੇ, ਕੈਮਰੇ ਸਾਹਮਣੇ ਮੈਨੂੰ ਮਜ਼ਾਕ ਨਾ ਉਡਾਇਓ।
ਹਾਂ, ਲਾਈਵ ਚੱਲ ਰਹੀ ਹੈ, ਲਾਈਵ ਆ, ਮੈਂ ਕਿਹੜਾ ਕੱਟਣਾ ਵਿੱਚੋਂ।
ਹਰਸ਼ਪ੍ਰੀਤ, ਤੂੰ ਦੱਸ ਕੀ ਹੋ ਸਕਦਾ? ਪਾਪਾ ਨੇ ਮੈਨੂੰ ਕੀ ਲੈ ਕੇ ਦਿੱਤਾ? ਉਹ ਰਿੰਗ।
ਰਿੰਗ।
ਅਰਮਾ ਤੇ ਤੂੰ ਦੱਸ, ਇਹਦੇ ਵਿੱਚ ਰਿੰਗ ਹੋਊਗੀ?
ਤੇਰੀ ਮੰਮਾ ਲਈ ਗਿਫਟ ਆ ਮੈਰਿਜ ਐਨੀਵਰਸਰੀ।
ਲੋਕੇਟ ਹੋਊਗਾ ਮਾਪੇ ਕਹਿੰਦਾ।
ਲੋਕਟ ਹਾਂ, ਰਿੰਗ।
ਚਲੋ ਹੁਣ ਆਪਾਂ ਸਾਰੇ ਓਪਨ ਕਰਕੇ ਦੇਖ।
ਤੇਰਾ ਕੀ ਤੇਰਾ ਕੀ ਐਸਾ ਕਮੈਂਟ, ਤੇਰਾ ਕੀ ਐਸਾ?
ਮੈਂ ਤਾਂ ਸ਼ਾਇਦ ਮੈਰਿਜ ਐਨੀਵਰਸਰੀ ਤੇ ਰਿੰਗੇ ਬਣਦੀ ਆ, ਮੈਨੂੰ ਰਿੰਗੇ ਦੇਣੀ ਚਾਹੀਦੀ ਤੁਹਾਨੂੰ।
ਹਾਂ, ਇਹਦਾ ਰਿੰਗ ਕਿਹਾ, ਤਾਂ ਰਿੰਗ ਕਿਹਾ ਹੈ।
ਹਾਂ,
ਚਲੋ ਜੀ, ਦੇਖਦੇ ਹਾਂ ਹੁਣ ਕੀ ਆ। ਤੁਸੀਂ ਵੀ ਗੈਸ ਕਰ ਲਓ। ਤੇ ਕਹਿੰਦੀ ਖੋਲ ਰਹੀ ਆ।
ਛੇ ਰਿੰਗਾਂ ਹੈਗੀਆਂ ਨੇ ਮੇਰੇ ਕੋਲ, ਸੱਤਵੀਂ ਰਿੰਗ ਹੋਊਗੀ।
ਹੂੰ ਚਲੋ ਖੋਲ ਕੇ ਦੇਖ ਲੈ ਫਿਰ ਹੁਣ, ਬਹੁਤਾ ਟਾਈਮ ਨਹੀਂ ਖਰਾਬ ਕਰਨਾ। ਦੇਖ ਮਾੜਾ ਖੋਲ ਕੇ। ਹਾਂ, ਕਿਰਦੀਪ ਨੂੰ ਕੀ ਦਿੱਤਾ ਗਿਫਟ, ਆਪਾਂ ਅਗਲੇ ਬਲੌਗ ਦੱਸਾਂਗੇ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੀ ਗਿਫਟ ਹੋ ਸਕਦਾ। ਮਿਲਦੇ ਹਾਂ ਅਗਲੇ ਬਲੌਗ 'ਚ। Okay, bye.